ਕਿ ਜਿਹੜੇ ਕਹਿੰਦੇ ਸੀ ਵੀ ਉਹਨੂੰ ਫੜ ਲੋ ਵੱਡੇ ਮੱਛਾਂ ਨੂੰ ਵੱਡੇ ਜਿਹੜੇ ਹੈਗੇ ਨੇ ਤਸਕਰ ਇਹਨਾਂ ਨੂੰ ਫੜੋ ਜਿੱਦ ਦੇ ਫੜ ਲਏ ਉਦੋਂ ਉਹਨਾਂ ਦੇ ਹੱਕ ਜਾਗੇ ਜੀ ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ ਬਹੁਤ ਲੋਕਤੰਤਰ ਦਾ ਕਾਹਨ ਹੋਇਆ ਕਹਿੰਦੇ ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ ਛੇ ਮੈਂ ਕਿਹਾ ਮਨੁੱਖੀ ਇਕੱਲਾ ਅਸੀਂ ਤਾਂ ਡੰਗਰੀ ਆ ਫਿਰ ਹੈਂ ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾਲ ਮਰਦੇ ਸੀ ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ ਉਦੋਂ ਮਹਿਫਲਾ ਲਾਈ ਬੈਠੇ ਸੀ ਹੁਣ ਮਨੁੱਖੀ ਅਧਿਕਾਰ ਐਨੇ ਰਲੇ ਹੋਏ ਨੇ ਜਨਾਬ 10-15 ਜਾਣੇ ਸੀ ਜ਼ਿਆਦਾ ਨਹੀਂ ਸੀ 7-8 ਇਧਰੋਂ 7-8 ਉਧਰੋਂ 10-15 ਜਾਣੇ ਨੇ 3.5 ਕਰੋੜ ਬੰਦਾ ਸੂਰੂ ਦੇ ਟਾਂਗ ਰੱਖਿਆ ਸੀ ਹੁਣ 10-15 ਤੋਂ ਕਿਹੜਾ ਛੁੱਟਿਆ 3.5 ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ ਰੋਜ਼ ਕੋਈ ਕੱਲ ਮੈਂ ਉੱਥੇ ਗਿਆ ਸੀ ਵਰਦਾਂ ਦੇ ਦੌੜਾਂ ਸ਼ੁਰੂ ਕੀਤੀਆਂ ਜਿਹੜੀਆਂ ਬਰਾਸਤੀ ਖੇਡਾਂ ਉੱਥੇ ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਕੱਲੇ 10-15 ਨੂੰ ਇਹ ਪਿੰਡ 'ਚ ਵੀ ਹੁੰਦੇ 4-5 ਹਰ ਇੱਕ ਮਿੰਟ 'ਚ ਹੁੰਦੇ ਜੋ ਸਾਰੇ ਪਿੰਡ ਨੂੰ ਦੁਖੀ ਕਰੀ ਜਾਂਦੇ ਨੇ ਪੰਜਾਬ 'ਚ 10-15 ਸੀ ਉਹ ਥੋੜੇ ਵੱਡੇ ਲੈਵਲ ਦੇ ਸੀ مطلب نمبرداری بنا لی اصو ہی بنا گے بس میرا باپو میں میرا منڈا میرا پتیجا میرا سالا میرا جیجا بس آئی چلی گیا آئی چلی گیا بس اپ نے بھی مان لیا بھی یہی بنتے ہوں نے یہی بنتے ہوں یار آپ نے نہیں اپنی جی کوئی جانا بھی نہ میں راجنیتی نہ یہی بنتے ہوں بنے یہی بنتے ਪਰ ਅਸੀਂ ਝੰਡਾ ਚੱਕੇ ਵੀ ਐਵੇਂ ਕਿਵੇਂ ਬਣਦੇ ਹੁੰਦੇ ਨੇ ਕਾਵੇ ਸਾਨੂੰ ਹੀ ਭਰਨੇ ਆਉਂਦੇ ਨੇ ਪਹਿਲਾਂ ਉਹ ਕਹਿੰਦੇ ਜਿੱਦੇ ਨਹੀਂ ਜੋ ਜਿੱਤ ਗਏ 6 ਮਹੀਨੇ ਨਹੀਂ ਚੱਲਣੀ ਨਾ ਤੂੰ 6 ਮਹੀਨੇ ਲੰਘ ਗਏ ਸਾਲ ਨਹੀਂ ਕੱਟਦੇ ਸਾਲ ਵੀ ਲੰਘ ਗਿਆ ਤਜਰਬਾ ਹੈ ਨਹੀਂ ਮੈਂ ਕਿਹਾ ਦੁਖੀ ਤਜਰਬੇ ਕਰਾਂ ਤੂੰ ਇਹ ਲੋਕ ਫੇਰ ਕਹਿੰਦੇ 2 ਸਾਲ ਨਹੀਂ ਚੱਗੇ 2 ਵੀ ਲੰਘ ਗਏ ਬਿਜਲੀ ਦਿੱਤੀ ਨਹੀਂ ਜਾਣੀ ਨਾ ਤੂੰ ਬਿਜਲੀ ਪਹਿਲੀ ਨਹੀਂ ਦੇਤੀ ਪਾਣੀ ਦਾ ਕਿਵੇਂ ਕਰਨਗੇ ਪੈਸੇ ਕਿੱਥੋਂ ਲਓ ਪਾਣੀ ਵੀ ਦੇਤਾ ਜੀ ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਕੋਲਾ ਨਹੀਂ ਪੂਰਾ ਹੋਣਾ ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ 27 27 ਦਿਨ ਦਾ ਕੋਲਾ ਪਿਆ ਜੀ 27 27 ਦਿਨ ਦਾ ਜਿਆਦਾ ਚਿਰ ਨਹੀਂ ਚੱਲਦੇ ਹੁਣ ਇਹ 3 ਸਾਲ ਹੋ ਗਏ ਜੀ 3 ਤਾਂ ਹੋ ਗਏ ਸਾਢੇ ਤਿੰਨ ਤੱਕ ਨਿਬੜ ਜੂ ਕੰਮ ਸਾਢੇ ਤਿੰਨ ਹੋ ਗਏ ਹੁਣ ਕਹਿੰਦੇ 27 ਚ ਨਹੀਂ ਆਉਂਦੇ ਹੁਣ ਉਹ ਤੇ ਉਸ ਤੱਕ ਤਾਂ ਪਹੁੰਚ ਗਏ ਹੁਣ 6 ਕੁ ਮਹੀਨੇ ਬਾਅਦ ਕਹਿਣਗੇ ਥਾ ਵੀ ਕਹਤਾ 32 ਨਹੀਂ 32 ਤਾਂ ਜਮੀ ਘਾਟ ਦੋ ਪੈਸਾ ਇਹ ਐਂ ਵਧੀ ਜਾਣੇ ਨੇ 37 42 47 ਤੋਂ 52 ਤੱਕ ਜਾਈ ਜਾਣਗੇ ਕਿਉਂਕਿ ਇਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ ਦੂਜਿਆਂ ਨਿੰਦੀ ਜਾਂਦੇ ਬਸ ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ ਜਾਂ ਇੱਥੇ ਅਸੀਂ ਪੈਸੇ ਖਾ ਗਏ ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ ਨਾ ਭਗਵੰਤ ਮਾਨ ਭਗਵੰਤ ਮਾਨ ਟੜਕੀ ਉੱਠ ਕੇ ਭਗਵੰਤ ਮਾਨ ਭਗਵੰਤ ਇਹ ਕਿੱਥੋਂ ਆ ਗਿਆ ਇਹ ਕਿੱਥੋਂ ਆ ਗਿਆ ਇੱਥੋਂ ਹੀ ਆਇਆ ਭਰਾ ਮੈਂ ਤਾਂ ਮੈਂ ਕਹਤਾ ਸੀ ਵਿਧਾਨ ਸਭਾ ਚ ਜੇ ਨਾ ਤੁਸੀਂ ਚੱਜ ਦੇ ਨਿਕਲਿਆ ਹੁੰਦੇ ਆ ਸਾਨੂੰ ਆਉਣ ਦੀ ਲੋੜ ਨਹੀਂ ਮੈਂ ਤਾਂ ਕਲਾਕਾਰ ਸੀ ਗਈ ਫੇਮਸ ਕਲਾਕਾਰ ਸੀ ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਹੁਣ ਪੈਸੇ ਕਮਾਉਣ ਥੋੜੀ ਆਇਆ ਇੱਥੇ ਦਿੱਲੀ ਬੰਬੇ ਜਦੋਂ ਮਰਜੀ ਚਲੇ ਜਾਵਾਂ ਅੱਜ ਵੀ ਬੁਲਾਇਆ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ ਮਗ੍ਹਾ ਹੋਣ ਨਹੀਂ ਹੁਣ ਤਾਂ ਪ੍ਰਮਾਤਮਾ ਨੇ ਜਿੱਧਰ ਲਾਤੀ ਡਿਊਟੀ ਹੁਣ ਤਾਂ ਉਧਰ ਹੀ ਤੁਰਾਂਗੇ ਹੁਣ ਤਾਂ ਇਹੇ ਗਲਤੀ ਨਿਆਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ ਰੋਂਦੇ ਨੇ ਪਿੱਟਦੇ ਨੇ ਮੈਂ ਤਾਂ ਇਹੇ ਗੱਲ ਚ ਲੈ ਆਣੇ ਯਾਰ ਜੀ ਜਿਹੜੇ ਮਰਸੀ ਵੱਡੇ ਲੀਡਰ ਤੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਚੀਕ ਮਾਰ ਨਾ ਨਾ ਉਹਦਾ ਨਾਮ ਨਹੀਂ ਲੈਣਾ ਯਾਰ ਮੈਂ ਕੀ ਕਹਨਾ ਪ੍ਰਭੂ ਜਿੰਦਾਬਾਦ ਜਿੰਦਾਬਾਦ ਬਾਦ ਸਰਕਾਰ ਜਿੰਦਾਬਾਦ ਬਾਦ ਸਰਕਾਰ ਸੋ ਬਾਦ ਸਰਕਾਰ ਜਿੰਦਾਬਾਦ ਸੋ ਇਹ ਨਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ ਉਹ ਕਈ ਤਾਂ ਜਾਂਦੇ ਇੱਕ ਸੁਖਵੀਰ ਬਾਦਲ ਕਹਿੰਦਾ ਸੋ ਸੋਸ਼ਲ ਮੀਡੀਆ ਚ ਚੰਗੀ ਪਲੀ ਗੱਡੀ ਲੀਡੇ ਕਰਮ ਨਗੀ ਸੀ ਅੱਛਾ ਰੂਹ ਨੇ ਕਮ ਖਰਾਬ ਕਰਤਾ ਯਾਰ ਦੱਸ ਸੌਣ ਲੱਗ ਕੇ ਮੈਂ ਤਾਂ ਇਥੇ ਚ ਨਜ਼ਾਰੇ ਲੈ ਲਵਾਂ ਵਿਛਲੇ ਇਹਨਾਂ ਨੇ ਚੀਕਾ ਤਾਂ ਨਿਕਲੀ ਨਾ ਇੱਕ ਡਾਈਆਂ ਤੁਸੀਂ ਨੇ ਮੇਰਾ ਕੋਈ ਕਸੂਰ ਨਹੀਂ ਚਪਾਓ ਹਾਸੇ ਕੋਲੇ ਸਾਡੇ ਯਾਰ ਇਹਨਾਂ ਨੇ ਚਲੋ ਇੱਕ ਪਲ ਲਈ ਦੋ ਪਲ ਲਈ ਸਹੀ ਤੁਹਾਡੇ ਚਿਹਰਿਆਂ ਤੇ ਹਾਸੇ ਤਾਂ ਆਈ ਯਾਰ ਸਾਡੇ ਤਾਂ ਹਾਸੇ ਖੋਲੇ ਇਹਨਾਂ ਨੇ ਸੱਥਾਂ ਚੋਂ ਰੌਣਕਾਂ ਗਾਇਬ ਹੋ ਗਈਆਂ 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਾਸਮਾਨ ਚਿੰਤਾ ਖਾ ਗਈ 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਬੀ ਬਹੁਤ ਉਮਰ ਹੋ ਗਈ ਜੀ ਪੋਤੇ ਦਾ ਮੂੰਹ ਦੇਖ ਗਿਆ ਜੀ ਬਹੁਤ ਹੈ ਜੀ ਦੱਸੋ ਕੋਈ ਨਲਾਜ ਹਸਪਤਾਲ ਕੋਈ ਮਹੱਲਾ ਕੋਈ ਕੁਝ ਕੱਕ ਨਹੀਂ ਨਨੇ ਕੀਤਾ ਹੁਣ ਕੀਤਾ 10 ਲੱਖ ਰੁਪਏ 2 ਅਕਤੂਬਰ ਤੋਂ ਲਾਗੂ ਹੋ ਜਾਊਗਾ 10 ਲੱਖ ਰੁਪਿਆ ਹਰ ਪਰਿਵਾਰ ਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ ਪਰ ਜੇ ਆ ਹਸਪਤਾਲ ਜਾਓ ਵੋਟਰ ਕਾਰਡ ਜਾ ਆਧਾਰ ਕਾਰਡ ਦਿਖਾਓ ਇਲਾਜ ਕਰਾ ਕੇ ਘਰੇ ਆ ਜੋ ਬਾਕੀ ਸਭ ਸਰਕਾਰ ਕਰੂਗੀ 10 ਲੱਖ ਰੁਪਏ ਦਾ ਇਹ ਇਹਨਾਂ ਨੂੰ ਇਹ ਚ ਵੀ ਨੁਕਸ ਕੱਢ ਦੇਣਾ ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ ਐ ਕਿਉਂ ਨਹੀਂ ਫਿਰ ਮੈਂ ਕਹਾਂ ਵਿਧਾਨ ਸਭਾ ਆ ਜੋ ਫਿਰ ਉੱਥੇ ਬੋਲ ਦੇਣੀ ਉਥੇ ਉਥੇ ਮੈਂ ਕਹਿ ਦਿੰਨਾ ਪੰਜਾਬੀ ਬੋਲ ਕੇ ਦਿਖਾਉ ਪੰਜਾਬੀ ਆਉਂਦੀ ਨਹੀਂ ਜੀ ਕਿਉਂਕਿ ਪਹਾੜਾਂ ਵਾਲੇ ਸਕੂਲਾਂ ਚ ਪੜੇ ਹੋਏ ਨੇ ਉੱਥੇ ਪੰਜਾਬੀ ਹੈ ਨਹੀਂ ਜੀ ਮੈਂ ਤਾਂ ਇਹ ਕਹਿ ਦਿੰਨਾ ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਉੜਾੜਾ ਈੜੀ ਸਹਾ ਕਕ ਖਖ ਗਗ ਗਗ ਐਂ ਨਾ ਲਿਖੋ ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ ਪਲਾਵੇਂ ਅੱਖਰ ਨਹੀਂ ਕਹਿੰਦੇ ਪਉਨ ਟੋਟਲ 35 ਲਿਖ ਲੈ ਸ਼ਰਤਾਂ ਲਓ 90% ਤੋਂ ਉੜਾੜਾ ਨਹੀਂ ਲਿਖਿਆ ਜਾਣਾ 95% ਤੋਂ ਐਂ ਹੀਆਂ ਖਾਲੀ ਨਹੀਂ ਲਿਖਿਆ ਜਾਣਾ 99% ਤੋਂ ਐਂ ਹੀਆਂ ਨਹੀਂ ਲਿਖਿਆ ਜਾਣਾ ਚਾ ਲਿਖਿਆ ਛੱਡੋ ਕਈ ਕਈ ਦੇਣ ਹੀ ਐਂ ਆ ਪੰਜਾਬ ਦੇ ਯਾਰ ਬਾਰਿਸ਼ ਬਣ ਗਏ ਯਾਰ ਪੰਜਾਬੀ ਆਉਂਦੀ ਨਹੀਂ ਪਹਿਲਾਂ ਸਿੱਖਣੀ ਚਾਹੀਦੀ ਸੀ ਵੀ ਫਿਰ ਉਥੇ ਵਿਧਾਨ ਸਭਾ ਚ ਪੰਜਾਬੀ ਨਹੀਂ ਆਉਂਦੀ ਤੁਸੀਂ ਨੋਟ ਕਰੋ ਮੈਂ ਤੁਹਾਨੂੰ ਗੱਲਾਂ ਦੱਸਦਾ ਇਹ ਕੰਮ ਆਉਣੇ ਆ ਤੁਹਾਡੇ ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝਣਾ ਆਵੇ ਆਪਾਂ ਨੂੰ ਵੀ ਐ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ ਪਤਾ ਨਹੀਂ ਕੀ ਕਹਿਆ ਇਹਨੇ ਉਹ ਜੂਠ ਹੁੰਦਾ ਹੈ ਸੋ ਮਹੀਨਾ ਦਾ ਭੇਤ ਪਾਈ ਫਿਰਦਾ ਇਹਦੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਹੈ ਯਾਰ ਚਲੋ ਮਾਰ ਲੈਣ ਦੇ ਚੀਕਾਂ ਪਾ ਕਿਹੜਾ ਭਾਈ ਘੱਟ ਕੀਤੀ ਇਹਨਾਂ ਨਾਲ ਜਮਾਨਤ ਤੇ ਜਬਤ ਕਰਾਤੀਆਂ ਸਾਰਿਆਂ ਦੀਆਂ ਹੁਣ ਵਿਚਾਰੇ ਇਹੀ ਕਰ ਸਕਦੇ ਨੇ ਹੋਰ ਕੀ ਕਰਨ ਨਾ ਨੌਕਰੀਆਂ ਬਾਰੇ ਸੋਚਿਆ ਨਾ ਸਕੂਲਾਂ ਬਾਰੇ ਸੋਚਿਆ ਨਾ ਕ ਕਾਲਜਾਂ ਬਾਰੇ ਸੋਚਿਆ ਨਾ ਯੂਨੀਵਰਸਿਟੀਆਂ ਬਾਰੇ ਸੋਚਿਆ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟਾਪ 100 ਦੇ ਵਿੱਚ ਆਈ ਹੈ ਜੀ ਪੀਏਯੂ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਵਾਰ ਪੰਜਾਬ ਦੇ 800 ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਸਰਕਾਰੀ ਸਕੂਲਾਂ ਦੇ ਵਿੱਚ ਪਹਿਲੀ ਵਾਰ 200 ਤੋਂ ਵੱਧ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ ਪਹਿਲੀ ਵਾਰ ਇਹਨਾਂ ਕਦੇ ਸੋਚਿਆ ਹੀ ਨਹੀਂ ਪੜਾਈ ਬਾਰੇ ਇਹ ਤਾਂ ਕਹਿੰਦੇ ਹਨ ਪੜ ਰੱਖ ਲੋ ਇਹਨਾਂ ਨੂੰ ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਨਾ ਕਰੋ ਪਤਾ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ ਚ ਕਮਜ਼ੋਰ ਆ ਕਿਹੜੇ ਸਬਜੈਕਟ ਚ ਠੀਕ ਹੈ ਜਿਹੜੇ ਸਬਜੈਕਟ ਚ ਕਮਜ਼ੋਰ ਆ ਉਹ ਤੇ ਥੋੜਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ ਨੌਵੀਂ ਤੱਕ ਰੱਖ ਲੋ ਐਂ ਦਸਵੀਂ ਚ 80 90% ਫੇਲ ਹੋ ਜਾਂਦੇ ਸੀ ਆਜੋ ਆਟਾ-ਦਾਲ ਸਕੀਮ ਚ ਆ ਗਏ ਤੁਸੀਂ ਆਜੋ ਚਲੋ ਸ਼ਾਬਾਸ਼ ਫਿਰ ਦੇ ਰਹੋ ਥੀ ਸੱਚੀਆਂ ਗੱਲਾਂ ਦੱਸਦਾ ਮੈਂ ਮੈਂ ਦਿਲੋਂ ਦੱਸਦਾ ਸੁ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਕੂਟਰਾਂ ਦਾ ਜੱਗ ਮੈਨੂੰ ਕੋਈ ਗਨਮੈਨ ਦਾ ਚਾਹ ਨਹੀਂ ਹੈਗਾ ਮੈਂ ਤਾਂ 17 ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ 17 ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ ਇਹਨਾਂ ਨੇ ਦੁੱਖ ਹੀ ਕਰ ਰੱਖਿਆ ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਸਾਡੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਆ ਉਹਨ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਲੋਕ ਨਾਲ ਲੱਗੇ ਨੇ ਕਿਉਂਕਿ ਲੰਬਾ ਪ੍ਰੋਸੈਸ ਹੈ ਕਿਉਂਕਿ ਇਹਨਾਂ ਨੇ ਹੱਡਾਂ ਚ ਵੜਿਆ ਹੋਇਆ ਹੈ ਇਹ ਕੱਢਣਾ ਥੋੜਾ ਜਿਹਾ ਔਖਾ ਹੋ ਜੂਗਾ ਪਰ ਐ ਨਹੀਂ ਹੈਗਾ ਕਿ ਅਸੰਭਵ ਹੈ ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਹੋ ਕਰਨੀ ਤਾਂ ਕਰਕੇ ਦਿਖਾਉਂਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ ਔਰ ਪੰਜਾਬ ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ ਇਹਨੂੰ ਆਪਾਂ ਨੇ ਧੋਣਾ ਥੋੜਾ ਸਾਚਾਈ ਦਾ ਬਸ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਤੁਹਾਡਾ ਸਾਰੇ ਪਰਿਵਾਰਾਂ ਨੂੰ ਤੁਹਾਡਿਆਂ ਨੂੰ ਮੁਬਾਰਕਾਂ ਦੋਸਤਾਂ ਮਿੱਤਰਾਂ ਨੂੰ ਮੁਬਾਰਕਾਂ ਤੇ ਪੰਜਾਬ ਦੇ ਪਰਿਵਾਰ ਜੀ ਇੱਕ ਵਾਰੀ ਫੇਰ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਤੁਹਾਡਾ ਸਾਰਿਆਂ ਦਾ ਵੈਲਕਮ ਸਵਾਗਤ ਜੀ ਆਇਆਂ ਨੂੰ ਦੋਨਾਰੇ ਦੋਨੋਂ ਹੱਥ ਉੱਪਰ ਚਾਕੇ ਇਨਕਲਾਬ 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 ਬੋਲੇ ਸੋਨਹੀਣ ਬਹੁਤ ਬਹੁਤ ਧੰਨਵਾਦ ਮੈਂ ਥੋੜਾ ਜਿਆਦਾ ਟਾਈਮ ਲੇ ਗਿਆ ਉਹਦੇ ਲਈ ਮਾਫੀ ਚਾਹਨਾ ਜਿਉਂਦੇ ਰਹੋ ਵਸਦੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ ਬਹੁਤ ਬਹੁਤ